ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੁਣ ਪੰਜਾਬ ਦੇ ਵਿੱਚ ਵੱਡੀਆਂ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਭਾਜਪਾ ਦੀ ਪਟਿਆਲਾ ਦੇ ਵਿੱਚ ਇੱਕ ਪਹਿਲੀ ਰੈਲੀ ਕੀਤੀ ਗਈ ਤੇ ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਪੰਜਾਬ ਦਾ ਉਹ ਭਲਕੇ ਵੀ ਹੈ। ਪਰ ਅੱਜ ਕੀ ਰਿਹਾ, ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ। ਅੱਜ ਕਿਸਾਨਾਂ ਨੇ ਪਟਿਆਲੇ ਵੱਲ ਮੋਦੀ ਹੋਰਾਂ ਨੂੰ ਸਵਾਲ ਕਰਨ ਲਈ ਆਉਣਾ ਸੀ, ਪਰੰਤੂ ਇਹ ਕਿਸਾਨਾਂ ਦੀ ਸਥਿਤੀ ਕਿਵੇਂ ਰਹੀ, ਕਿੱਥੇ-ਕਿੱਥੇ ਉਹ ਘਿਰੇ ਰਹੇ ਜਾਂ ਘੇਰ ਕੇ ਰੱਖੇ ਗਏ, ਉਹ ਸਾਰਾ ਸਿਲਸਿਲਾ ਕਿਵੇਂ ਰਿਹਾ ਅੱਜ ਦਾ ਦਿਨ, ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ ਜਿਹੜੀ ਸਪੀਚ ਜੋ ਐਡਰੈਸ ਕੀਤਾ ਉਹਦਾ ਮੁਹਾਂਦਰਾ ਕੀ ਸੀ ਪੰਜਾਬ ਦੇ ਲਿਹਾਜ਼ ਤੋਂ ਤੇ ਜੇਕਰ ਕਹਿ ਲਈਏ ਕਿ ਸਿਆਸੀ ਚੋਣ ਦੇ ਲਿਹਾਜ਼ ਤੋਂ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਲਈ ਤੁਹਾਡਾ ਸਵਾਗਤ, welcome.
ਸ਼ੁਕਰੀਆ ਜੀ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਭਾਜਪਾ ਦੀ ਅੱਜ ਇੱਕ ਰੈਲੀ ਹੁੰਦੀ ਹੈ ਵੱਡੀ ਤੇ ਪ੍ਰਧਾਨ ਮੰਤਰੀ ਮੋਦੀ ਵੀ ਸਪੈਸ਼ਲ ਐਡਰੈਸ ਕਰਨ ਆਉਂਦੇ ਹੈ। ਕੀ ਭਾਜਪਾ ਨੂੰ ਕੋਈ ਸਿਆਸੀ ਹੁਲਾਰਾ ਮਿਲੇਗਾ? ਦੂਜੀ ਗੱਲ ਕਿ ਕਿਸਾਨ ਭਾਜਪਾ ਦੇ ਉਮੀਦਵਾਰਾਂ ਨੂੰ ਪਿਛਲੇ ਦਿਨਾਂ ਤੋਂ ਇੱਕ ਆਪਣੇ ਦਿੱਤੇ ਪ੍ਰੋਗਰਾਮ ਤਹਿਤ ਸਵਾਲ ਕਰ ਰਹੇ ਨੇ ਕਿਸਾਨੀ ਦੇ ਮਸਲਿਆਂ ਉੱਤੇ, ਉਹਦੇ ਉੱਤੇ ਰੇੜਕਾ ਦੋਨਾਂ ਧਿਰਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਤੇ ਭਾਜਪਾ ਉਮੀਦਵਾਰਾਂ ਦੇ ਵਿੱਚ। ਅੱਜ ਵੀ ਕਿਸਾਨਾਂ ਦਾ ਅਜਿਹਾ ਸੀ ਪ੍ਰੋਗਰਾਮ ਸੀ ਕਿ ਉਹ ਮੋਦੀ ਸਾਹਿਬ ਨੂੰ ਸਵਾਲ ਕਰਨਗੇ, ਜਵਾਬ ਲੈਣਗੇ। ਉਹ ਮਾਮਲਾ ਸਾਰਾ ਕਿੱਥੇ ਖੜਾ ਰਿਹਾ ਤੇ ਕੀ ਭਾਜਪਾ ਨੂੰ ਕੋਈ ਸਿਆਸੀ ਹੁਲਾਰਾ ਮਿਲ ਸਕਦਾ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਗੱਲ ਇਹ ਹੈ ਵੀ ਜਦੋਂ ਕੋਈ ਵੱਡਾ ਲੀਡਰ ਆਉਂਦਾ, ਪ੍ਰਾਈਮ ਮਿਨਿਸਟਰ ਪੱਧਰ ਦਾ ਕਹਿ ਲਓ, ਕਿ ਮੋਦੀ ਸਾਹਿਬ ਸਪੀਕਰ ਵੀ ਬੜੇ ਤਕੜੇ ਨੇ, ਤਾਂ ਉਹਨਾਂ ਦੇ ਆਪਣੇ ਵਰਕਰਾਂ ਨੂੰ ਜਾਂ ਹੋਰ ਜਿਨ੍ਹਾਂ 'ਚ ਥੋੜ੍ਹੀ ਬਹੁਤ ਨਿਰਾਸ਼ਾ ਹੁੰਦੀ ਹੈ, ਉਹ ਹੌਸਲਾ ਤਾਂ ਮਿਲਦਾ ਹੀ ਹੈ।
ਜੀ।
ਦੂਜਾ ਇਹ ਕਿ ਮੋਦੀ ਸਾਹਿਬ ਦਾ ਦੇਖੋ, ਉਹਨਾਂ ਦੀ ਆਵਾਜ਼ ਬੜੀ ਕੜਕਦਾਰ ਹੈ, ਬੜਾ ਉੱਚੀ ਬੋਲਦੇ ਨੇ, ਇਮੋਸ਼ਨਲੀ ਕੋਸ਼ਿਸ਼ ਕਰਦੇ ਨੇ ਉਹ ਚੱਕਣ ਦੀ, ਪਰ ਓਵਰਆਲ ਜਿਹੜੀ ਟੋਨ ਤੇ ਟੈਨਰ ਜਿਹੜਾ ਸੀ ਉਹਦਾ ਸਪੀਚ ਦਾ, ਉਹ ਡਿਫੈਂਸਿਵ ਸੀ। ਉਹਨਾਂ ਨੇ ਆਪਣੇ ਆਪ ਨੂੰ ਮਤਲਬ ਪੰਜਾਬ ਦੇ ਨਾਲ, ਖਾਸ ਕਰਕੇ ਸਿੱਖਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਤੇ ਇਹ ਕਰਨ ਦੀ ਕੋਸ਼ਿਸ਼ ਕਰੀ ਕਿ ਮੈਂ ਤੁਹਾਡੇ ਨਾਲੋਂ ਵੀ ਵੱਧ ਮਤਲਬ ਮੇਰੇ ਅੰਦਰ ਸ਼ਰਧਾ ਹੈ, ਮੋਰ ਲਾਇਲ then king ਜਿਵੇਂ ਕਹਿੰਦੇ ਹੁੰਦੇ ਨਾ, ਕਿ ਤੁਹਾਨੂੰ ਕੀ ਪਤਾ ਹੈ ਮੇਰੇ ਅੰਦਰ ਸਿੱਖੀ ਪ੍ਰਤੀ ਕੀ ਭਾਵ ਹੈ ਤੇ ਮੈਂ ਕੀ ਚੀਜ਼ ਹਾਂ ਮਤਲਬ।
ਹੂੰ ਹੂੰ
ਸੋ ਇਹ ਦਿਲਚਸਪ ਹਿੱਸਾ ਸੀਗਾ ਜਿਹਦੇ 'ਚ ਥੋੜ੍ਹਾ ਜਿਹਾ ਇਸ ਤਰ੍ਹਾਂ ਗੁੰਮ ਗਏ ਕਿ ਖੁਦ ਨੂੰ ਐਡਰੈਸ ਕਰਨ ਲੱਗ ਗਏ ਕਿ ਅਗਰ ਮੋਦੀ ਹੋਤਾ, ਜਿਵੇਂ ਦੋ ਮੋਦੀ ਹੁੰਦੇ ਨੇ, ਜਿਹੜਾ ਬੋਲ ਰਿਹਾ ਉਹ ਹੋਰ ਹੈ ਤੇ ਹੋਰ ਮੋਦੀ ਦਾ ਰੁਤਬਾ ਹੋਰ ਹੈ ਕੋਈ।
ਹੂੰ
ਉਹ ਵੀ ਇੱਕ ਅਜੀਬ ਜਿਹੀ ਗੱਲ ਸੀਗੀ।
ਹੂੰ
ਉਹਨਾਂ ਨੇ ਕਿਹਾ ਕਿ ਬੰਗਲਾਦੇਸ਼ ਦੇ ਸਾਡੇ ਹੱਥ ਦੇ ਵਿੱਚ ਆ ਗਏ ਸੀ ਕੈਦੀ, ਅਸੀਂ ਕਿਉਂ ਛੱਡਣੇ ਸੀ, ਅਸੀਂ ਕਰਤਾਰਪੁਰ ਦਾ ਲਾਂਘਾ ਲੈ ਕੇ ਛੱਡਦੇ ਜੇ ਮੈਂ ਹੁੰਦਾ ਤਾਂ। ਉਹ ਭੁੱਲ ਗਏ ਨੇ ਕਿ ਚਾਈਨਾ ਸਾਡਾ ਬਹੁਤ ਸਾਰਾ ਬਾਰਡਰ ਦੱਬੀ ਬੈਠਾ ਤੇ ਮੋਦੀ ਹੈਗਾ ਜੀ, ਜਿਹਦੇ ਬਾਰੇ ਬੋਲਣ ਦੀ ਵੀ ਹਿੰਮਤ ਨਹੀਂ, ਇਹ ਵੀ ਕਹਿਣ ਦੀ ਹਿੰਮਤ ਨਹੀਂ ਵੀ ਦੱਬਿਆ ਹੋਇਆ ਹੈ।
ਹੂੰ ਹੂੰ ਜੀ
ਔਰ ਉੱਥੇ ਸ਼ਹੀਦ ਵੀ ਹੋਏ ਨੇ, ਪੰਜਾਬ ਦੇ ਨੌਜਵਾਨ ਵੀ ਹੋਏ ਨੇ, ਸਿੱਖ ਰੈਜੀਮੈਂਟ ਸੀਗੀ ਉੱਥੇ। ਸੋ ਇਹ ਥੋੜ੍ਹਾ ਜਿਹਾ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਸੋਚ ਲੈਣਾ ਚਾਹੀਦਾ ਲੀਡਰਾਂ ਨੂੰ ਬੋਲਣ ਤੋਂ ਪਹਿਲਾਂ ਕਿ ਭਾਈ ਇੰਨਾ ਝੂਠ ਵੀ ਨਹੀਂ ਚੱਲਦਾ।
ਜੀ ਜੀ ਜੀ
ਦੂਜਾ ਉਹਨਾਂ ਨੇ ਗੱਲ ਕਹੀ ਕਿ ਮਤਲਬ ਅਸੀਂ ਵੀਰ ਬਾਲ ਦਿਵਸ ਦੇ ਤੌਰ ਤੇ ਸਾਹਿਬਜ਼ਾਦਿਆਂ ਨੂੰ, ਆਪਣੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਆਪਣੇ ਤਾਂ ਬਾਬਾ ਜੀ ਕਹਿੰਦੇ ਨੇ, ਆਪਾਂ ਬਾਬਾ ਜੀ ਕਹਿ ਕੇ ਮੰਨਦੇ ਹਾਂ, ਉਹਦੇ ਤੇ ਵੀ ਉਹਨਾਂ ਨੇ ਅਪਰੋਪਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸਿੱਖ ਟ੍ਰੈਡੀਸ਼ਨ ਨੂੰ, ਕਿਉਂਕਿ SGPC ਨੇ ਵਿਰੋਧ ਕਰਤਾ ਸੀ ਇਸ ਗੱਲ ਦਾ।
ਹੂੰ ਜੀ ਜੀ ਜੀ।
ਮੈਂ ਸਮਝਦਾ ਵੀ ਥੋੜ੍ਹੀ ਜਿੰਨੀ ਇਗਨੋਰੈਂਸ ਹੈ ਦੋਨੇ ਪੱਧਰ ਦੇ ਉੱਪਰ। ਇਹਨਾਂ ਨੂੰ ਚਾਹੀਦਾ ਸੀ ਵੀ ਜਿਹੜੇ ਸਿੱਖ ਹਿਸਟੋਰੀਅਨ ਜਾਂ ਸਕਾਲਰਸ ਨੇ ਜਾਂ SGPC ਦੀ ਸਲਾਹ ਲੈਂਦੇ ਜਦੋਂ ਕੁਛ ਕਰਨਾ ਸੀ। ਇਹਨਾਂ ਨੇ ਓਨ ਕਰਨ ਦੀ ਕੋਸ਼ਿਸ਼ ਕਰੀ, ਜਿਵੇਂ ਕੋਈ ਐਵੇਂ ਹੁੰਦਾ ਵੀ ਅਸੀਂ ਇਹਨੂੰ ਗਾਂਧੀ ਨੂੰ ਵੀ ਦੱਬ ਲੈਂਦੇ ਹਾਂ, ਗੋਡਸੇ ਨੂੰ ਵੀ ਜੇਲ੍ਹ 'ਚ ਪਾ ਲੈਂਦੇ ਹਾਂ, ਉਹ ਕੋਸ਼ਿਸ਼ ਨਹੀਂ ਚੱਲੀ।
ਹੂੰ ਹੂੰ
ਦੇਖੋ, ਗੱਲ ਇਹ ਹੈ ਕਿ ਸਿੱਖ ਰਵਾਇਤ ਦੇ ਅਨੁਸਾਰ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਬਾਬਾ ਜੀ ਦੇ ਤੌਰ ਤੇ ਐਡਰੈਸ ਕੀਤਾ ਜਾਂਦਾ। ਈਵਨ ਮੋਹਾਲੀ ਦਾ ਜਿਹੜਾ ਨਾਂ ਰੱਖਿਆ ਗਿਆ ਉਹ ਵੀ ਉਹਨਾਂ ਦੇ ਮਤਲਬ ਅੱਗਿਓਂ ਅਸੀਂ ਐਡਰੈਸ ਉਹਨਾਂ ਨੂੰ ਉੱਚੇ ਪੱਧਰ ਤੇ ਬੱਚਿਆਂ ਦੇ ਤੌਰ ਤੇ ਨਹੀਂ ਕਰਦੇ ਸੀ।
ਹੂੰ
ਅੱਛਾ, ਤਾਂ ਅੱਛੀ ਗੱਲ ਸੀ, ਜੇ ਸਗੋਂ ਚੰਗਾ ਹੁੰਦਾ ਕਿ ਸਾਰੇ ਹਿੰਦੁਸਤਾਨ ਦੇ ਵਿੱਚੋਂ ਮੈਸੇਜ ਫੈਲਦਾ।
ਹੂੰ ਜੀ ਬਿਲਕੁਲ।
ਜੇ ਅਜੇ ਵੀ ਫੈਲਾਉਣਾ ਚਾਹੁੰਦੇ ਨੇ ਤਾਂ ਉਹਨੂੰ ਰਿਵਾਈਜ਼ ਕਰ ਲੈਣ, ਉਹਨਾਂ ਨੂੰ ਬਾਲ ਨਾ ਬਣਾਉਣ। ਜਿਹੜਾ SGPC ਦੀ ਸ਼ਿਕਾਇਤ ਸੀ ਜਾਂ ਸਿੱਖ ਜਿਹੜੀ ਕਲਚਰ ਦੀ ਸ਼ਿਕਾਇਤ ਸੀ ਕਿ ਬੱਚੇ ਨਾ ਟਰੀਟ ਕਰੋ ਤੁਸੀਂ, ਉਹ ਇਹਨੇ ਕਿਹਾ ਕਿ ਇੱਦਾਂ ਕਰਨਾ ਚਾਹੁੰਦੇ ਸੀ।
ਹੂੰ ਜੀ ਜੀ।
ਫਿਰ ਉਹਨਾਂ ਨੇ ਇੱਕ ਹੋਰ ਭਾਵੁਕ ਚੀਜ਼ ਜੋੜੀ ਕਿ ਪੰਜ ਪਿਆਰਿਆਂ ਦੇ ਵਿੱਚ ਗੁਜਰਾਤ ਤੋਂ ਵੀ ਇੱਕ ਪੰਜ ਪਿਆਰੇ ਦੇ ਵਿੱਚ ਹਿੱਸਾ ਸੀਗੇ, ਇਹ ਲਈ ਉੱਥੇ ਉਹ ਸਾਰਿਆਂ ਦੀ ਸ਼ਰਧਾ ਉਹਨਾਂ ਪ੍ਰਤੀ ਹੈ, ਉਹਨਾਂ ਦੇ ਸਥਾਨ ਨੂੰ ਉੱਥੇ ਗੁਰਦੁਆਰਾ ਸਾਹਿਬ ਢਹਿ ਗਏ ਸੀ, ਅਸੀਂ ਭੁਚਾਲ ਦੇ ਵਿੱਚ ਮੈਂਨੇ ਉਸਕੋ ਬਿਲਡ ਕੀਆ। ਜਿਹੜੀ ਮੈਂ ਸੀ ਨਾ ਉਹ ਜ਼ਿਆਦਾ ਪ੍ਰੋਮੀਨੈਂਟ ਸੀ। ਸਿੱਖੀ ਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਮੈਂ ਦੇ ਖਿਲਾਫ ਹੈ ਸਿੱਖੀ।
ਹੂੰ
ਜਿੱਥੇ ਹਉਮੈ ਹੈ ਉੱਥੇ ਸਿੱਖੀ ਨਹੀਂ ਹੈ, ਤੇ ਸਿੱਖੀ ਹੈ ਉੱਥੇ ਹਉਮੈ ਨਹੀਂ ਹੈ।
ਹੂੰ
ਅਸਲ ਵਿੱਚ ਦਿਖਾਵਾ ਕੋਈ ਜੋ ਕਿਸ ਤਰ੍ਹਾਂ ਕਰੀ ਜਾਵੇ।
ਜੀ ਜੀ।
ਇਹ ਗੁਰਦੁਆਰੇ ਜਾਂ ਹੋਰ ਸਥਾਨ ਜਿੰਨੇ ਵੀ ਬਣਦੇ ਨੇ, ਨਹੀਂ ਬਣਦੇ, ਇਹ ਮੈਂ ਤੋਂ ਨਹੀਂ ਬਣਦੇ। ਤੁਹਾਨੂੰ ਯਾਦ ਹੈ ਕਿ ਜਦੋਂ ਲਾਂਘਾ ਖੁੱਲ੍ਹਣਾ ਸੀ ਕਰਤਾਰਪੁਰ ਦਾ, ਤਾਂ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਚਲੇ ਗਏ ਸੀ।
ਹੂੰ
ਉਹਨਾਂ ਨੇ ਉੱਥੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਸੀ, ਉਹਨੂੰ ਜੱਫੀ ਪਾ ਲਈ ਸੀ ਉਹਨਾਂ ਦੇ ਬਾਜਵੇ ਨੂੰ, ਜਿਹੜਾ ਉਹਨਾਂ ਦਾ ਜਰਨੈਲ ਸੀ ਫੌਜ ਦਾ।
ਹੂੰ
ਇਹੀ BJP ਦੇ IT cell ਨੇ ਉਹਨੂੰ ਜਿੱਡਾ ਵੱਡਾ ਗੱਦਾਰ ਡਿਕਲੇਅਰ ਕਰਿਆ ਸੀ, ਮਤਲਬ ਮੇਰਾ ਖਿਆਲ ਹੈ ਕਿਸੇ ਨੂੰ ਨਹੀਂ ਕੀਤਾ। ਪਰ ਉਹਨੇ ਕਿਹਾ ਸੀ ਵੀ ਕਰਤਾਰਪੁਰ ਦਾ ਲਾਂਘਾ ਖੁੱਲ੍ਹਣ ਦੇ ਲਈ ਮੈਂ ਗੱਲ ਕਰੀ ਸੀ, ਮੈਂ ਤਾਂ ਭਾਵੁਕ ਹੋ ਕੇ ਜੱਫੀ ਪਾਈ।
ਹੂੰ ਜੀ ਜੀ।
ਸੋ ਇਹ ਗੱਲਾਂ ਜੇ ਲੋਕਾਂ ਨੂੰ ਯਾਦ ਨੇ, ਜੇ ਕੱਲ੍ਹ ਦੀਆਂ ਹੀ ਨੇ ਗੱਲਾਂ ਇਹ। ਪਰ ਫਿਰ ਵੀ ਚਲੋ ਉਹਨਾਂ ਨੇ ਕੀਤਾ ਲਾਂਘੇ ਦੇ ਖਾਤਰ।
ਹੂੰ
ਦੇਖੋ, ਸੈਂਟਰਲ ਗੌਰਮੈਂਟ ਨੇ ਆਪਣਾ ਮਹਿਕਮਾ ਲਾ ਕੇ ਸੜਕ ਬਣਾਈ, ਸਾਰਾ ਕੁਝ ਕੀਤਾ, ਠੀਕ ਹੈ, ਪਰ ਇਹ ਵੋਟਾਂ ਲਈ ਵੇਚਣਾ ਹੀ ਛੋਟੀ ਗੱਲ ਹੈ।
ਹੂੰ
ਇਹ ਵੱਡੀਆਂ ਗੱਲਾਂ ਨੇ, ਕਰਨ ਜੀ ਸਦਕੇ ਕਰਨ, ਪਰਮਾਤਮਾ ਇਹਨਾਂ ਨੂੰ ਸਮਰੱਥਾ ਹੋਰ ਦੇਵੇ। ਪਰ ਜੇ ਤੁਸੀਂ ਇਹਨੂੰ ਵੇਚਣ ਲਈ ਕਰ ਰਹੇ ਹੋ ਕਿ ਉੱਥੇ ਮੰਦਿਰ ਬਣਾ ਲਿਆ, ਇੱਥੇ ਇਹ ਕਰ ਲਿਆ, ਉੱਥੇ ਅਸੀਂ ਵਾਲਮੀਕ ਦਾ ਮੰਦਿਰ ਇੱਕ ਬਣਾ ਦਿੱਤਾ ਹੈ, ਵੈਸੇ ਤੁਸੀਂ ਮੰਦਿਰ ਦੇ ਵਿੱਚ ਵੜਨ ਨਹੀਂ ਦਿੰਦੇ ਆਪਣੀ ਜਿਹੜੀ ਮਤਲਬ ਦ੍ਰੋਪਦੀ ਮੁਰਮੂ ਹੈ ਉਹਨੂੰ ਤੁਸੀਂ ਮਤਲਬ ਅੰਦਰ ਨਹੀਂ ਜਾਣ ਦਿੰਦੇ ਮੰਦਿਰਾਂ ਦੇ ਵਿੱਚ, ਜਿਹੜੀ ਪ੍ਰੈਜ਼ੀਡੈਂਟ ਆਫ ਇੰਡੀਆ,
ਜੀ ਜੀ ਜੀ।
ਚੀਜ਼ਾਂ ਨਾ ਫਿਰ ਹਾਸੋਹੀਣੀਆਂ ਲੱਗਣ ਲੱਗ ਜਾਂਦੀਆਂ ਨੇ, ਮਤਲਬ ਇੰਨਾ ਨਹੀਂ ਚਾਹੀਦਾ ਹੁੰਦਾ।
ਹੂੰ
ਪਰ ਚਲੋ ਉਹਨਾਂ ਨੇ ਵੋਟਾਂ ਮੰਗਣ ਆਉਣਾ ਸੀ, ਪਿਆਰ ਦੀਆਂ ਗੱਲਾਂ ਕਰੀਆਂ, ਇਹ ਦੱਸਿਆ ਕਿ ਮੈਂ ਪੰਜਾਬ 'ਚ ਰਿਹਾ, ਪੰਜਾਬੀਆਂ ਦੇ ਪ੍ਰਤੀ ਮੇਰੇ ਮਨ ਦੇ ਵਿੱਚ ਬੜੀ ਇੱਜ਼ਤ ਹੈ ਤੇ 24 ਘੰਟੇ ਕਹਿੰਦੇ ਮੇਰਾ ਰੋਮ ਰੋਮ ਕਣ ਕਣ ਮੇਰਾ ਹਾਜ਼ਰ ਹੈ। ਪਰ ਸਾਰੇ ਜ਼ਿਲ੍ਹੇ ਦੇ ਸਾਰੀਆਂ ਸੜਕਾਂ ਤੇ, ਰਾਜਪੁਰਾ ਰੋਡ ਤੇ ਵੀ, ਸੰਗਰੂਰ ਰੋਡ ਤੇ, ਬਠਿੰਡਾ ਤੇ, ਸਾਰੇ ਪਾਸੇ ਟੋਲ ਪਲਾਜ਼ਿਆਂ ਤੋਂ ਅੱਗੇ ਕੋਈ ਕਿਸਾਨ ਨਹੀਂ ਆ ਸਕਿਆ।
ਹੂੰ
ਉਹ ਪੰਜਾਬੀ ਨੇ ਉਹ ਵੀ, ਪਰ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਸੀ, ਕੋਈ ਚੋਰੀ ਛਿਪੇ ਨਹੀਂ ਸੀ ਕਿ ਪੀਸਫੁਲੀ ਅਸੀਂ ਪ੍ਰੋਟੈਸਟ ਕਰਾਂਗੇ।
ਹੂੰ
ਮੈਂ ਸਮਝਦਾ ਵੀ ਐਡੇ ਵੱਡੇ ਬੰਦੇ ਨੇ ਮੋਦੀ ਸਾਹਿਬ, ਐਡੀ ਵੱਡੀ ਪਾਰਟੀ ਹੈ ਉਹਨਾਂ ਦੀ, ਐਡੇ ਵੱਡੇ ਵੱਡੇ ਲੀਡਰ ਉਹਨਾਂ 'ਚ ਚਲੇ ਗਏ ਨੇ ਸਾਰੇ ਲਗਭਗ, ਕੀ ਕਿਸੇ ਨੂੰ ਇੰਨੀ ਅਕਲ ਨਹੀਂ ਸੀ ਕਿ ਕਿਸਾਨਾਂ ਨਾਲ ਇੱਕ ਛੋਟੀ ਜਿਹੀ ਮੁਲਾਕਾਤ ਕਰ ਲੈਂਦੇ 10 ਮਿੰਟਾਂ ਦੀ?
ਹੂੰ ਜੀ ਬਿਲਕੁਲ।
ਮਤਲਬ ਉਹਨਾਂ ਨੂੰ ਤੁਸੀਂ ਇੰਨੀ ਗਰਮੀ ਦੇ ਵਿੱਚ 45 ਦੇ ਟੈਂਪਰੇਚਰ ਦੇ ਵਿੱਚ ਉੱਥੇ ਬਜ਼ੁਰਗਾਂ ਨੂੰ ਰੋਲਿਆ ਹੈ। ਤੁਸੀਂ ਇੱਜ਼ਤ ਨਾਲ ਕਹਿੰਦੇ ਕਿ ਜੀ ਰੈਲੀ ਕਰਾਂਗੇ, ਇਸ ਟਾਈਮ ਤੁਸੀਂ ਆਪਣੇ ਨੁਮਾਇੰਦੇ ਭੇਜ ਦਿਓ, ਪ੍ਰਾਈਮ ਮਿਨਿਸਟਰ ਸਾਹਿਬ ਉਹਨਾਂ ਨਾਲ ਗੱਲ ਕਰਨਗੇ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਪਟਿਆਲੇ ਦੇ ਪੱਛਮੀ ਪਾਸੇ ਪਸਿਆਣੇ ਦੇ ਕੋਲ ਹੰਸਰਾਜ ਹੰਸ ਘਿਰਦੇ ਆ ਕਿਸਾਨਾਂ ਦੇ ਰੋਸ ਪ੍ਰਦਰਸ਼ਨ ਦੇ ਵਿੱਚ। ਜਦੋਂ ਠੀਕ ਪ੍ਰਧਾਨ ਮੰਤਰੀ ਸਾਹਿਬ ਦਾ ਪਟਿਆਲਾ ਪਹੁੰਚਦੇ ਆ, ਉਦੋਂ ਹੀ ਸੜਕ ਰਸਤੇ ਹੰਸਰਾਜ ਹੰਸ ਵੀ ਆ ਰਹੇ ਸੀ। ਤਾਂ ਉਦੋਂ ਕਿਸਾਨ ਇਹੀ ਕਹਿ ਰਹੇ ਸੀ ਉਹਨਾਂ ਨੂੰ ਕਿ ਤੁਸੀਂ ਸਾਡਾ ਇੱਕ ਨੁਮਾਇੰਦਾ ਲੈ ਜਾਓ, ਮੋਦੀ ਸਾਹਿਬ ਨਾਲ ਸਿੱਧੀ ਗੱਲ ਕਰਵਾ ਦਿਓ। ਤੇ ਨਾਲ ਕਿਸਾਨਾਂ ਨੇ ਤੰਜ ਵੀ ਕੱਸਿਆ ਕਿ ਤੁਸੀਂ ਕਿਹਾ ਸੀ ਕਿ ਹੰਸਰਾਜ ਜੀ 2 ਤਰੀਕ ਨੂੰ ਦੇਖਾਂਗੇ, ਅਸੀਂ ਤਾਂ ਹੁਣ ਹੀ ਦੇਖ ਲਓ, ਅਸੀਂ ਖੜੇ ਹਾਂ। ਖੈਰ, ਉਹ ਵਾਰ-ਵਾਰ ਇਹ ਗੱਲ ਜ਼ਰੂਰ ਕਹਿੰਦੇ ਰਹੇ ਕਿ ਸਾਨੂੰ ਤੁਸੀਂ ਇੱਕ ਨੁਮਾਇੰਦਾ ਸਾਡਾ ਲੈ ਜਾਓ, ਜਿਹੜੀ ਹੈ ਮੋਦੀ ਸਾਹਿਬ ਨਾਲ ਜਿਹੜੇ ਮਸਲੇ ਨੇ ਸਾਡੇ ਸਵਾਲ ਜਵਾਬ ਉਹ ਹੋ ਜਾਣ, ਪਰ ਗੱਲ ਸਿਰੇ ਨਾ ਚੜੀ ਤੇ ਹੰਸਰਾਜ ਹੰਸ ਬਲਕਿ ਇੱਕ ਨੌਜਵਾਨ ਨੂੰ ਮਤਲਬ ਸਾਈਡ ਤੇ ਇੱਕ ਖਿੱਚ ਕੇ ਉਹ ਗੱਡੀ ਅੱਗੇ ਵੱਧ ਕੇ ਲੈ ਗਏ। ਜੀ
ਦੇਖੋ, ਗੱਲ ਇਹ ਹੈ ਕਿ ਵਡਿਆਈ ਇਹ ਹੁੰਦੀ ਹੈ ਵੱਡੇ ਲੀਡਰ ਦੀ ਕਿ ਉਹ ਮਤਲਬ ਉਹ ਕਹਿੰਦੇ ਨੇ ਨਾ ਵੀ ਜਿਹੜਾ ਆਕੜਨਾ ਹੈ ਉਹ ਤਾਂ ਮਤਲਬ ਮੁਰਦੇ ਦੀ ਨਿਸ਼ਾਨੀ ਹੁੰਦੀ ਹੈ। ਮਤਲਬ ਇਹਨਾਂ ਕੋਲੇ ਬਹੁਤ ਅੱਛਾ ਮੌਕਾ ਸੀ, ਇਹ ਆਏ ਸੀ, ਕਹਿੰਦੇ ਸਾਡੀ ਸਰਕਾਰ ਹੁਣ ਨਹੀਂ ਹੈ, ਬਣ ਜੂਗੀ ਤੇ ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ, ਆਓ ਤੁਸੀਂ ਸਾਡੇ ਭਰਾ ਹੋ, ਕੋਈ ਐਸੀ ਗੱਲ ਨਹੀਂ। ਕੀ ਘੱਟ ਜਾਣਾ,
ਹਾਂ, ਭਰੋਸਾ ਹੀ ਹੁਣ ਤਾਂ ਭਰੋਸਾ ਹੀ ਦਿਵਾਉਣਾ ਸੀਗਾ, ਅਨਾਉਂਸਮੈਂਟ ਤਾਂ ਹੋਣੀ ਨਹੀਂ ਸੀ ਕਿਉਂਕਿ ਪਰ ਜੀ।
ਘੱਟ ਜਾਣਾ ਸੀ। ਤੁਸੀਂ 7 ਕੰਪਨੀਆਂ ਗੁਜਰਾਤ ਤੋਂ ਚੱਕ ਕੇ ਲਿਆਏ, ਇੱਥੇ ਥਾਂ ਥਾਂ ਦੇ ਉੱਪਰ ਸਾਡੇ ਹੀ ਨੌਜਵਾਨ, ਸਾਡੇ ਹੀ ਬੱਚੇ ਨੇ, ਉਹ ਜਵਾਨ ਇੱਕ ਪਾਸੇ ਖੜੇ ਸੀ, ਕਿਸਾਨ ਦੂਜੇ ਪਾਸੇ ਖੜੇ ਸੀ। ਬੜੀ ਅਜੀਬ ਕਿਸਮ ਦੀ ਜੈ ਜਵਾਨ ਜੈ ਕਿਸਾਨ ਹੋ ਰਹੀ ਸੀ, ਦੋਨਾਂ ਨੂੰ ਲੜਾ ਰਹੇ ਸੀ।
ਹੂੰ
ਮਤਲਬ ਹਰ ਹਰ ਟੋਲ ਪਲਾਜ਼ੇ ਦੀ ਅੱਜ ਦੀ ਜਿਹੜਾ ਸੀਨ ਸੀਗਾ ਉਹ ਤਾਂ ਮੀਡੀਆ, ਚਲੋ ਮੈਂ ਕਹਿੰਦਾ ਲਾਰਜਲੀ ਮੀਡੀਆ ਵਿਕਿਆ ਹੀ ਹੋਇਆ, ਥੋੜ੍ਹੇ ਬਹੁਤ ਚੈਨਲ ਨੇ ਆਪਣੇ ਵਰਗੇ, YouTube 'ਤੇ ਮਾੜੀ ਮੋਟੀ ਗੱਲ ਹੋ ਜਾਂਦੀ ਹੈ, ਅਦਰਵਾਈਜ਼ ਸਾਰੇ ਦਿਖਾਉਂਦੇ ਤਾਂ ਰੈਲੀ ਦੇ ਬਰਾਬਰ ਹੀ ਸੀ ਉਹ ਸਾਰਾ।
ਹੂੰ ਜੀ ਬਿਲਕੁਲ।
ਲੋਕ ਦਾ ਇਹ ਹਾਲ ਹੈ ਤੇ ਲੀਡਰਾਂ ਦਾ ਇਹ ਹਾਲ ਹੈ। ਉਹ ਸਾਰੇ ਲੀਡਰ ਨੇ ਜਿਹੜੇ ਸਟੇਜ ਤੇ ਬੈਠੇ ਸੀ ਹੰਸਰਾਜ ਹੰਸ ਹੋਣੀ, ਜਿਹੜੇ ਧਮਕੀਆਂ ਦਿੰਦੇ ਨੇ ਕਿ 2 ਤਰੀਕ ਨੂੰ ਡਿਬਰੂਗੜ੍ਹ ਭੇਜ ਦਾਂਗੇ, ਚੱਕ ਲਾਂਗੇ, ਫਲਾਣਾ ਕਰ ਲਾਂਗੇ।
ਬਿਲਕੁਲ ਡਾਕਟਰ ਸਾਹਿਬ, ਹੰਸਰਾਜ ਹੰਸ ਜਦੋਂ ਮੋਦੀ ਸਾਹਿਬ ਸਟੇਜ ਤੇ ਆਉਂਦੇ ਆ ਤਾਂ ਉਹ ਜਦੋਂ ਮਿਲਦੇ ਆ ਲੀਡਰਾਂ ਨੂੰ ਤਾਂ ਹੰਸਰਾਜ ਹੰਸ ਕੁਝ ਕਹਿਣ ਦੀ ਕੋਸ਼ਿਸ਼ ਇੱਕ ਵਾਰੀ ਕਰਦੇ ਆ, ਸ਼ਾਇਦ ਉਹ ਕਿਸਾਨਾਂ ਦਾ ਸ਼ਿਕਵਾ ਕੋਈ ਲਾਂਭਾ ਦੇਣ ਦੀ ਕੋਸ਼ਿਸ਼ ਕਰਨ ਉਹਨਾਂ ਦੀ ਵਿਚਾਰ ਹੋਵੇ, ਪਰ ਮੋਦੀ ਸਾਹਿਬ ਉਦੋਂ ਉਹਨਾਂ ਨੇ ਜਿਹੜਾ ਪਬਲਿਕ ਵੱਲ ਧਿਆਨ ਦੇਣਾ ਸੀ ਉਹ ਪਿੱਛੇ ਹਟ ਗਏ। ਜੀ।
ਦੇਖੋ, ਉਹ ਤਾਂ ਮੋਦੀ ਸਾਹਿਬ ਦੀ ਵਿਚਾਰਿਆਂ ਦੀ ਮਜਬੂਰੀ ਹੈ। ਜਦੋਂ ਕੈਮਰੇ ਔਨ ਹੋਣ ਨਾ, ਉਸ ਟਾਈਮ ਇਹ ਮੂਰਖ ਨੇ ਲੀਡਰ, ਇਹਨਾਂ ਨੂੰ ਬਿਲਕੁਲ ਨਹੀਂ ਇਹ ਗੱਲ ਕਰਨੀ ਚਾਹੀਦੀ।
ਹੂੰ
ਜਦੋਂ ਕੈਮਰੇ ਦੀ ਨਿਗਰਾਨੀ 'ਚ ਹੁੰਦੇ ਨੇ ਮੋਦੀ ਸਾਹਿਬ, ਉਦੋਂ ਤਾਂ ਜੇ ਰੱਬ ਵੀ ਆ ਜਾਵੇ ਉਹਨੂੰ ਵੀ ਚੱਕ ਕੇ ਪਾਸੇ ਮਾਰਨ। ਤੁਹਾਨੂੰ ਪਤਾ ਇੱਕ ਉਹ ਮੇਰਾ ਖਿਆਲ ਹੈ ਕਿਸੇ ਦੇਵਤੇ ਦੀ ਕਿ ਰਾਮਚੰਦਰ ਦੀ ਕੋਈ ਕਿਹੜੀ ਸੀਗੀ, ਉਹ ਮਤਲਬ ਉਹ ਪੁਜਾਰੀ ਹੀ ਮੂਹਰੇ ਕਰਨ ਲੱਗਿਆ ਸੀ, ਕੈਮਰੇ ਦੇ ਵਿਚਾਲੇ ਆ ਗਏ ਸੀ, ਉਹਨਾਂ ਨੇ ਫੜ ਕੇ ਪਾਸੇ ਕਰਤਾ ਸੀ ਉਹਨੂੰ।
ਹੂੰ
ਇਹ ਕੈਮਰੇ ਦੇ ਵਿਚਾਲੇ ਉਹ ਹੰਸਰਾਜ ਹੰਸ ਨੂੰ ਮਤਲਬ ਅਕਲਮੰਦ ਬੰਦਾ, ਉਹਨੂੰ ਬਿਲਕੁਲ ਨਹੀਂ ਸੀ ਆਉਣਾ ਚਾਹੀਦਾ, ਉਦੋਂ ਦੀ ਮੂਰਖਤਾ ਬਿਲਕੁਲ ਹੈ। ਔਰ ਉਸ ਟਾਈਮ ਕਿਸਾਨਾਂ ਦੀ ਕੀ ਗੱਲ ਕਰਨੀ ਸੀ, ਤਾਂ ਪਹਿਲਾਂ ਤੈਅ ਹੁੰਦੀਆਂ ਨੇ ਗੱਲਾਂ।
ਹੂੰ ਜੀ
ਸਗੋਂ ਜੇ ਮੈਂ ਕਹਿੰਦਾ ਵਡਿਆਈ ਹੁੰਦੀ ਮੋਦੀ ਸਾਹਿਬ ਦੀ, ਉਹ ਆਪਣੇ ਬਿਆਨ 'ਚ ਕਹਿੰਦੇ ਕਿ ਸਾਡੇ ਲੀਡਰਾਂ ਨੇ ਪਿਛਲੇ ਦਿਨਾਂ ਜਿਹੜੀਆਂ ਧਮਕੀਆਂ ਦਿੱਤੀਆਂ ਨੇ ਕਿਸਾਨਾਂ ਨੂੰ, ਮੈਂ ਉਹਦੇ ਲਈ ਮਾਫੀ ਮੰਗਦਾ।
ਹੂੰ
ਇੱਜ਼ਤ ਵੱਧ ਜਾਣੀ ਸੀ ਇਹਦੇ ਨਾਲ। ਅਜੇ ਤਾਂ ਰਾਜ ਆਇਆ ਨਹੀਂ, ਅਜੇ ਤਾਂ ਰੱਬ ਨੇ ਦਿੱਤਾ ਨਹੀਂ ਤੀਜੀ ਵਾਰੀ।
ਹੂੰ ਜੀ ਬਿਲਕੁਲ।
ਮਤਲਬ ਜੇ ਹੁਣੇ ਹੀ ਹੰਕਾਰ ਇੰਨਾ ਸਿਰ ਨੂੰ ਚੜਿਆ ਹੋਇਆ ਤਾਂ ਕੁਦਰਤੀ ਗੱਲ ਹੈ ਕਿ ਜੇ ਆ ਗਈ ਪਾਰਟੀ ਤਾਂ ਮਤਲਬ ਪੱਕੀ ਗੱਲ ਹੈ ਆਪਾਂ ਨੂੰ ਕਿਸਾਨਾਂ ਦਾ ਸਾਰਿਆਂ ਦਾ ਕੀ ਅੱਜ ਜੋ ਹਾਲ ਹੋਇਆ ਆਪਣੇ ਸਾਹਮਣੇ ਹੈ।
ਹੂੰ
ਪਰ ਇਹ ਮੇਰਾ ਖਿਆਲ ਹੈ ਬਹੁਤ ਵੱਡੀ ਇਹ ਮੂਰਖਤਾ ਹੁੰਦੀ ਹੈ ਜਦੋਂ ਵੀ ਕੋਈ ਬਿਲਕੁਲ ਜਿਹਨੂੰ ਮਿੱਟੀ ਹੀ ਕਰਦਾ ਤੁਸੀਂ ਕਿਸਾਨਾਂ ਨੂੰ, ਉਹਨਾਂ ਵਿਚਾਰਿਆਂ ਕੋਲ ਕੀ ਹੈ ਸੜਕਾਂ ਤੇ ਰੁਲਣ ਤੋਂ ਇਲਾਵਾ, ਝੰਡਿਆਂ ਤੋਂ ਇਲਾਵਾ ਉਹਨਾਂ ਕੋਲ ਹੈ ਹੀ ਕੀ ਬੇਸਿਕਲੀ। ਜੇ ਤੁਸੀਂ ਉਹਨਾਂ ਨੂੰ ਵੀ ਮਾਰਨ ਤੇ ਤੁਲੇ ਹੋਏ ਹੋ ਤਾਂ ਉੱਪਰ ਕੋਈ ਦੇਖਦਾ ਹੈ ਇਹ ਸਾਰੇ ਕਰਮਾਂ ਨੂੰ। ਗੱਲਾਂ ਜਿੰਨੀਆਂ ਮਰਜ਼ੀ ਸੋਹਣੀਆਂ ਕਰ ਲਓ, ਜਿੰਨੀ ਮਰਜ਼ੀ ਉੱਚੀ ਬੋਲ ਲਓ, ਜਿੰਨਾ ਮਰਜ਼ੀ ਸਪੀਕਰ ਤੇ ਗਰਜ ਲਓ, ਇੱਕ ਅੰਦਰ ਬੈਠਾ ਵੀ ਦੇਖਦਾ, ਉੱਪਰ ਵੀ ਦੇਖਦਾ, ਉਹਦੇ ਤੋਂ ਡਰਨਾ ਚਾਹੀਦਾ ਮਾੜਾ ਮੋਟਾ। ਪਰ ਇਹ ਹੈ ਕਿ ਚਲੋ ਮੇਰਾ ਖਿਆਲ ਹੈ ਵੀ ਜਿਹੜਾ ਉਹਨਾਂ ਨੇ ਕੋਸ਼ਿਸ਼ ਕੀਤੀ ਉਹ ਕੋਈ ਹੁਲਾਰਾ ਨਹੀਂ ਮਿਲਣਾ। ਉਹਦਾ ਕਾਰਨ ਵੱਡਾ ਇਹ ਹੈ ਕਿ ਅਸੀਂ ਅੱਜ ਐਨਾਲਿਸਿਸ ਕਰ ਰਹੇ ਸੀ ਇਹਦਾ, ਇੱਕ ਹੋਰ ਮੇਰੇ ਨਾਲ ਪੋਲੀਟੀਕਲ ਸਾਇੰਟਿਸਟ ਸੀਗੇ, ਪੰਜਾਬ ਦੇ ਵਿੱਚ ਪਹਿਲੀ ਵਾਰੀ ਚਾਰ ਗੁਣਾ ਮੁਕਾਬਲਾ ਹੋਇਆ, ਕਿਸੇ ਕੰਸਟੀਚੁਐਂਸੀ ਦੇ ਵਿੱਚ ਵੀ ਕੋਈ ਸੀਨ ਕਲੀਅਰ ਨਹੀਂ,
ਜੀ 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 ਹੂੰ ਹਾਂਜੀ ਬਿਲਕੁਲ।
ਕੰਸੈਂਟਰੇਟਡ ਵੋਟ ਨਹੀਂ ਪੈ ਰਹੀ। ਬੀਜੇਪੀ ਕੋਲ ਸਿਰਫ ਜਿਹੜੀ ਵੋਟ ਹੈ ਮਾੜੀ ਮੋਟੀ ਮੰਦਰ ਦੀ ਵਜ੍ਹਾ ਨਾਲ, ਜਿਹੜੇ ਹਿੰਦੂ ਭਰਾ ਨੇ ਉਹਨਾਂ ਦੇ ਮਨ ਦੇ ਵਿੱਚ ਸ਼ਰਧਾ ਹੈ, ਉਹ ਅਰਬਨ ਬੇਸਡ ਵੋਟ ਹੈ, ਲਾਰਜਲੀ ਉਹ 30% ਤੋਂ ਉੱਪਰ ਨਹੀਂ ਜਾਂਦੀ। ਅੱਛਾ, ਉਹਦੇ ਵਿੱਚ ਵੀ ਬਹੁਤ ਥਾਵਾਂ ਤੇ ਕੈਂਡੀਡੇਟ ਐਸੇ ਖੜੇ ਨੇ ਕਿ ਥੋੜ੍ਹਾ ਥੋੜ੍ਹਾ ਡੈਂਟ ਪੈਣਾ, ਕਿਤੇ ਵੀ ਇਕੱਠੀ ਵੋਟ ਉਸ ਤਰ੍ਹਾਂ ਨਹੀਂ ਪੈ ਰਹੀ। ਪਰ ਜਿਹੜੀ ਨੈਗੇਟਿਵਿਟੀ ਹੈ ਬੀਜੇਪੀ ਪ੍ਰਤੀ, ਉਹਨਾਂ ਨੇ ਖੁਦ ਇਹਦੇ ਲੀਡਰਾਂ ਨੇ ਬਹੁਤ ਜਨਰੇਟ ਕਰ ਲਈ ਹੈ। ਮਤਲਬ ਰੂਰਲ ਵੋਟਰ ਕੋਈ ਵੀ ਬੀਜੇਪੀ ਨੂੰ ਵੋਟ ਪਾਉਣ ਤੋਂ ਪਹਿਲਾਂ 1000 ਵਾਰੀ ਸੋਚੂਗਾ, ਚਾਹੇ ਕੈਂਡੀਡੇਟ ਜਿੱਡੇ ਮਰਜ਼ੀ ਵੱਡੇ ਵੱਡੇ ਖੜੇ ਕਰ ਲਏ, ਜਿੱਥੋਂ ਮਰਜ਼ੀ ਲੈ ਆਉਂਦੇ।
ਹੂੰ
ਸੋ ਇਹ ਮੇਰਾ ਖਿਆਲ ਹੈ ਇਹ ਇਸ ਵਾਰੀ ਬੜਾ ਵੱਡਾ ਟੈਸਟ ਹੋ ਰਿਹਾ ਹੈ। ਦੇਖੋ, ਆਪ ਦੇ ਟਾਈਮ ਤਾਂ ਬੜਾ ਕਲੀਅਰ ਹੋ ਗਿਆ ਸੀ ਲੋਕਾਂ ਨੂੰ ਕਿ ਅਕਾਲੀ ਕਾਂਗਰਸੀ ਨਹੀਂ ਆਉਣੇ ਚਾਹੀਦੇ, ਹੋਰ ਜਿਹੜਾ ਮਰਜ਼ੀ ਆ ਜਾਵੇ। ਹੁਣ ਲੋਕ ਉਹ ਮੂਡ 'ਚ ਨਹੀਂ ਹਨ, ਨਾ ਹੀ ਤਾਂ ਉਹ 100% ਕਿਸੇ ਦੇ ਖਿਲਾਫ ਨੇ, ਨਾ ਹੀ 100% ਕਿਤੇ ਵੀ ਇੱਕ ਤਰਫਾ ਹਵਾ ਨਹੀਂ ਚੱਲ ਰਹੀ।
ਹੂੰ
ਬੜਾ ਇੱਕ ਹੈ।
ਹੂੰ ਹਾਂਜੀ।
ਔਰ ਉਹਦੇ ਵਿੱਚ ਮੇਰਾ ਖਿਆਲ ਹੈ ਮੋਦੀ ਸਾਹਿਬ ਜੇ ਤਾਂ ਸਿਆਣਪ ਨਾਲ ਚੱਲਣਗੇ, ਜਾਂ ਇਹਨਾਂ ਨੂੰ ਚਾਹੀਦਾ ਹੈ ਕਿ ਚਲੋ ਭਾਵੁਕਤਾ ਆਪਣੀ ਜਗ੍ਹਾ ਹੁੰਦੀ ਹੈ, ਇਹ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ ਦਾ ਅਹਿਸਾਸ ਕਰਨ, ਉਹਦੇ ਨਾਲ ਸ਼ਾਇਦ ਮੇਰਾ ਖਿਆਲ ਹੈ ਇਹਨਾਂ ਨੂੰ ਬੈਟਰ ਰਿਸਪੌਂਸ ਮਿਲੇ। ਪਰ ਜੇ ਇਹ ਸੱਤਾ ਦੇ ਹੰਕਾਰ 'ਚ ਇਸ ਤਰ੍ਹਾਂ ਹੀ ਕਰਨਗੇ ਕਿ ਕੁੱਟ ਕੇ ਉਹਨਾਂ ਨੂੰ ਪਰੇ ਰੋਕ ਲਓ ਟੋਲ ਪਲਾਜ਼ਿਆਂ 'ਤੇ, ਤੇ ਮੁੜ ਕੇ ਜੋ ਮਰਜ਼ੀ ਬੋਲ ਜਾਓ, ਕੋਈ ਗੱਲ ਨਹੀਂ ਹੈ, ਉਹ ਟੀਵੀ ਨੇ ਚਲਾਈ ਜਾਣਾ ਤੇ ਉਹੀ ਸੁਣਨਾ ਲੋਕਾਂ ਨੇ, ਲੋਕ ਉਹਦੇ 'ਤੇ ਭਰੋਸਾ ਨਹੀਂ ਕਰਦੇ। ਸਾਰਿਆਂ ਨੂੰ ਪਤਾ ਹੈ ਕਿ ਟੀਵੀ ਚੈਨਲ ਵੀ ਕਿਸ ਤਰ੍ਹਾਂ ਚੱਲਦੇ ਨੇ, ਕਿਹਦੇ ਕੰਟਰੋਲ 'ਚ ਨੇ, ਕੌਣ ਚਲਾਉਂਦਾ ਹੈ। IT cell ਦਾ ਵੀ ਲਗਭਗ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਮੇਰਾ ਖਿਆਲ ਥੋੜ੍ਹਾ ਇਹਨਾਂ ਨੂੰ
ਡਾਕਟਰ ਸਾਹਿਬ, ਵੈਸੇ ਵੀ ਜਿਹੜਾ ਚੋਣ ਦ੍ਰਿਸ਼ ਹੈ ਵੱਖਰੀ ਤਰ੍ਹਾਂ ਦਾ ਹੈ।
ਬਿਲਕੁਲ।
ਆਪਾਂ ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਆਮ ਤੌਰ ਤੇ ਇਸ ਦ੍ਰਿਸ਼ ਦੇ ਵਿੱਚ ਚੋਣ ਵੇਲੇ ਬੜੇ ਮਤਲਬ ਅੱਗੇ ਰਹਿੰਦੇ ਸੀ, ਤੇ ਨਵਜੋਤ ਸਿੰਘ ਸਿੱਧੂ ਵੀ ਪਿਛਲੀ ਜਿਹੜੀ ਹੈ 2017 ਦੀ ਚੋਣ ਵੇਲੇ ਦੋ ਆਗੂ ਬੜਾ ਯਾਨੀ ਕਿ ਬੜੀ ਸ਼ਾਈਨਿੰਗ ਚਿਹਰੇ ਵਜੋਂ ਸਨ, ਫਿਰ ਦੋਨਾਂ 'ਚ ਖੜਕੀ ਵੀ, ਸਰਕਾਰ ਵੀ ਮਤਲਬ ਅਦਲ ਬਦਲ ਹੋਈ, ਨਵਾਂ ਚਿਹਰਾ ਬਣਿਆ ਮੁੱਖ ਮੰਤਰੀ ਦਾ ਵੀ ਤੇ ਇਹ ਸਾਰਾ ਕੁਝ। ਪਰ ਹਾਲਾਤ ਦੇਖੋ ਕਿ ਕੈਪਟਨ ਅਮਰਿੰਦਰ ਸਿੰਘ ਅੱਜ ਦੀ ਰੈਲੀ ਵਿੱਚ ਨਹੀਂ ਪਹੁੰਚ ਸਕੇ ਕਿਉਂਕਿ ਸਿਹਤ ਉਹਨਾਂ ਨੂੰ ਅਲਾਉ ਨਹੀਂ ਹਾਲੇ ਕਰ ਰਹੀ, ਖੁਦ ਬਿਮਾਰ ਨੇ। ਤੇ ਨਵਜੋਤ ਸਿੰਘ ਸਿੱਧੂ ਵੀ ਸਿਆਸੀ ਦ੍ਰਿਸ਼ ਤੋਂ ਹਾਲੇ ਦੂਰ ਨੇ ਕਿਉਂਕਿ ਉਹਨਾਂ ਦੇ ਧਰਮ ਪਤਨੀ ਬਿਮਾਰ ਨੇ। ਕਹਿਣ ਦਾ ਭਾਵ ਕਿ ਦੂਜੇ ਬੰਨੇ ਇੱਕ ਹੋਰ ਗੱਲ ਹੈ ਕਿ ਉਹ ਕਿਹੜੀ ਗਲੀ ਜਿੱਥੇ ਮਾਈ ਭਾਗੋ ਨਹੀਂ ਖੜੀ, ਇੱਕ ਕਹਾਵਤ ਜੀ ਹੈ ਕਿ ਪੰਜਾਬ ਦਾ ਜਿਹੜਾ ਮਰਜ਼ੀ ਜਿਹੜਾ ਮੰਚ ਲੈ ਲਈਏ, ਸਟੇਜ ਲੈ ਲਈਏ, ਜਿਹੜੀ ਮਰਜ਼ੀ ਪਾਰਟੀ ਦੇਖ ਲਈਏ, ਉਹਦੇ ਵਿੱਚ ਬਾਦਲ ਪਿੰਡ ਦਾ ਕੋਈ ਨਾ ਕੋਈ ਜੀ ਜ਼ਰੂਰ ਸ਼ਾਮਲ ਹੁੰਦਾ। ਆਪ ਜੇ ਦੇਖੀਏ ਇੱਕ ਸ਼ਖਸੀਅਤ ਸਰਗਰਮ ਹੈ ਬੱਬੀ ਬਾਦਲ, ਤੇ ਦੂਜੇ ਬੰਨੇ ਅੱਜ ਜਿਹੜੀ ਰੈਲੀ ਵਿੱਚ ਦੇਖੀ ਭਾਜਪਾ ਦੇ ਜਿਹੜੇ ਆਗੂਆਂ ਚੋਂ ਅੱਜ ਸ਼ੁਮਾਰ ਨੇ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ। ਉਹ ਖੈਰ ਪਹਿਲੀ ਵਾਰ ਉਹਨਾਂ ਦੀ ਸਿੱਧੀ ਜਿਹੜੀ ਸਰਗਰਮ ਰਾਜਨੀਤੀ ਇਸ ਸਮੇਂ ਹੁਣ ਵੇਖੀ ਗਈ ਅੱਜ ਮੰਚ ਉੱਤੇ, ਤੇ ਉਹਨਾਂ ਨੇ ਐਡਰੈਸ ਵੀ ਕੀਤਾ। ਖੈਰ ਨਵੀਆਂ ਗੱਲਾਂ ਵੀ ਨੇ, ਨਵਾਂ ਕੁਝ ਵੀ ਇਸ ਚੋਣ ਦ੍ਰਿਸ਼ ਦੇ ਵਿੱਚ ਬਹੁਤ ਕੁਝ ਸਾਹਮਣੇ ਆਏਗਾ। ਪਰ ਵੇਖਣ ਵਾਲੀ ਗੱਲ ਹੈ ਕਿ ਡਾਕਟਰ ਸਾਹਿਬ ਤੁਹਾਡੇ ਵਾਲੀ ਗੱਲ ਬਿਲਕੁਲ ਕਿ ਵੋਟਰ ਹਾਲੇ ਖਾਮੋਸ਼ ਹੈ। ਜੇਕਰ ਵੋਟਰ ਖਾਮੋਸ਼ ਹੈ ਤਾਂ ਫਿਰ ਜਿੱਤ ਹਾਰ ਦੇ ਜਿਹੜੀ ਪਲੜਾ ਕਿਹਦਾ ਭਾਰੀ ਹੈ ਉਹ ਅੰਦਾਜ਼ਾ ਕਿਵੇਂ ਲੱਗ ਰਿਹਾ ਹੈ? ਇਹ ਵੀ ਚਰਚਾ ਨਾਲ ਕਿ ਉਹ ਫਲਾਣੀ ਪਾਰਟੀ ਸ਼ਾਇਦ ਅੱਗੇ ਹੈ।
ਦੇਖੋ, ਜਿਹੜਾ ਰਿਜ਼ਲਟ ਨਾ ਇੰਡੀਆ ਪੱਧਰ ਤੇ ਵੀ ਜਿਹੜੇ ਡਿਸਕਸ਼ਨ ਚੱਲ ਰਹੀ ਹੈ, ਲਾਰਜਲੀ ਪਿਛਲੇ ਸਮੇਂ 'ਚ ਇਹ ਹੋ ਗਿਆ ਕਿ ਸਾਰਾ ਕੁਝ ਕਮਰਸ਼ੀਅਲਾਈਜ਼ ਹੋ ਗਿਆ। ਜਿਹੜੇ ਡਾਟਾ ਵੀ ਇਕੱਠਾ ਕੀਤਾ ਜਾਂਦਾ, ਜਿਹੜੇ ਸਰਵੇ ਵੀ ਆਉਂਦੇ ਨੇ ਆਮ ਤੌਰ ਤੇ ਵਿਕੇ ਹੁੰਦੇ ਨੇ, ਐਗਜ਼ਿਟ ਪੋਲ ਵੀ ਆਪਾਂ ਦੇਖਿਆ, ਉਹ ਐਗਜ਼ਿਟ ਪੋਲ ਕੁਝ ਹੋਰ ਕਹਿ ਰਹੇ ਹੁੰਦੇ ਨੇ, ਰਿਜ਼ਲਟ ਕੁਝ ਹੋਰ ਨਿਕਲ ਜਾਂਦਾ। ਪਰ ਲੋਕ ਇਸ ਵਾਰੀ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਤਲਬ ਹੈ ਐਮਰਜੈਂਸੀ ਤੋਂ ਬਾਅਦ ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਸਿਆਸਤਦਾਨਾਂ ਪ੍ਰਤੀ ਬੇਵਿਸ਼ਵਾਸੀ ਬਹੁਤ ਗਹਿਰੀ ਹੈ।
ਹੂੰ
ਇਹ ਸਿਆਸਤਦਾਨ ਨਹੀਂ ਇਹਦਾ ਅੰਦਾਜ਼ਾ ਲਾ ਸਕਦੇ, ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ ਕਿਉਂਕਿ ਉਹਨਾਂ ਨੂੰ ਉਹਦੇ ਜਿਹੜੇ ਫੀਡਰ ਨੇ ਉਹ ਦੱਸਦੇ ਨੇ ਵੀ ਇੱਦਾਂ ਹੈ ਉੱਦਾਂ ਹੈ। ਦੂਜੀ ਚੀਜ਼ ਜਿਹੜੀ ਤੁਸੀਂ ਕਹੀ ਬਾਦਲ ਪਰਿਵਾਰ ਦੀ, ਦੇਖੋ ਇੱਕ ਸਮਾਂ ਸੀਗਾ ਕਿ ਸਾਰੇ ਪੰਜਾਬ ਤੇ ਬਾਦਲ ਛਾਏ ਹੁੰਦੇ ਸੀ, ਲਗਭਗ ਉਹਨਾਂ ਨੇ ਪੂਰਾ ਐਨ ਹਨੇਰਾ ਕੀਤਾ ਹੁੰਦਾ ਸੀਗਾ।
ਹੂੰ
ਹੁਣ ਉਹ ਖਿਲਰੇ ਹੋਏ ਬਾਦਲ ਨੇ, ਕੋਈ ਇੱਥੇ ਹੈ, ਕੋਈ ਯਹਾਂ ਗਿਰਾ, ਕੋਈ ਵਹਾਂ ਗਿਰਾ, ਮਤਲਬ ਉਹ ਪੋਜੀਸ਼ਨ।
ਸੋ ਬਾਦਲ ਤਾਂ ਹੈਗੇ ਨੇ, ਪਰ ਉਹ ਜਿਵੇਂ ਕੁੱਕੜ ਫੰਗੀ ਹੁੰਦੀ ਹੈ ਨਾ ਅਸਲ, ਜਾਂ ਤਿੱਤਰ ਫੰਗੀ ਜਿਹਨੂੰ ਆਪਾਂ ਕਹਿੰਦੇ ਹਾਂ, ਉੱਦਾਂ ਕਿਤੇ ਕੋਈ ਕਿਤੇ ਜ਼ੋਰ ਨਹੀਂ ਭਰ ਰਿਹਾ।
ਜੀ ਜੀ ਜੀ।
ਈਵਨ ਬਠਿੰਡੇ ਦੇ ਵਿੱਚ ਵੀ ਭਗਵੰਤ ਮਾਨ ਕਿੱਕਲੀਆਂ ਗਾ ਗਾ ਕੇ ਕਹਿ ਰਿਹਾ ਵੀ ਸੀਟ ਬਠਿੰਡੇ ਵਾਲੀ ਸੀਟ ਫਸ ਗਈ ਹੈ। ਪਰ ਸਾਰੀਆਂ ਸਿਆਸੀ ਪਾਰਟੀਆਂ ਦਾ ਦਾਰੋਮਦਾਰ ਜੋ ਜਿਸ ਤਰ੍ਹਾਂ ਲੱਗ ਰਿਹਾ ਹੈ ਜਾਂ ਜਿਸ ਤਰ੍ਹਾਂ ਮਤਲਬ ਉਲਝੇ ਹੋਏ ਨੇ ਜਿਵੇਂ, ਮੇਰਾ ਖਿਆਲ ਨਹੀਂ ਕਿਸੇ ਨੂੰ ਕਲੀਅਰ ਪਿਕਚਰ ਨਹੀਂ ਹੈ ਕਿਸੇ ਕੋਲ, ਪਰ ਕਲੀਅਰ ਰੋਡ ਮੈਪ ਵੀ ਕਿਸੇ ਕੋਲ ਨਹੀਂ ਹੈ। ਮਤਲਬ ਇਹਨਾਂ ਨੂੰ ਚਾਹੀਦਾ ਹੈ ਕਿ ਬਹੁਤ ਬਹੁਤ ਹੀ ਇਹ ਕਰੂਸ਼ੀਅਲ ਮੇਰਾ ਖਿਆਲ ਇਲੈਕਸ਼ਨ ਹੈ, ਕਿਉਂਕਿ ਪੂਰੀਆਂ ਗਿਣਤੀਆਂ ਮਿਣਤੀਆਂ ਕਰਕੇ ਲਾਸਟ ਫੇਜ਼ ਰੱਖੀ ਹੋਈ ਹੈ। 25 ਹਰਿਆਣੇ ਤੇ ਉੱਥੇ ਹੋਣੀ ਹੈ ਦਿੱਲੀ ਦੇ ਵਿੱਚ, ਇੱਕ ਨੂੰ ਇੱਥੇ ਹੋਣੀ ਹੈ।
ਹੂੰ ਹੂੰ
ਇਹ ਲਾਸਟ ਹਿੱਸਾ ਰੱਖਿਆ ਬੀਜੇਪੀ ਨੇ ਇਸ ਕਰਕੇ ਸੀ। ਅੱਜ ਮੋਦੀ ਸਾਹਿਬ ਜੋ ਮਰਜ਼ੀ ਬਿਆਨ ਦੇਈ ਜਾਣ, ਪਰਸੋਂ ਹੀ ਇਹਨਾਂ ਦਾ ਬਿਆਨ ਆਇਆ ਸੀਗਾ ਬੀਜੇਪੀ ਦਾ ਕਿ ਹਰਿਆਣੇ ਦੇ ਵਿੱਚ ਸਰਕਾਰ ਸਾਡੀ ਤਾਂ ਚਾਹੀਦੀ ਹੈ ਕਿਉਂਕਿ ਹਰਿਆਣੇ ਰਾਹੀਂ ਪੰਜਾਬ ਨੂੰ ਕੰਟਰੋਲ ਕਰਨਾ ਹੈ ਅਸੀਂ।
ਹੂੰ
ਜਿਹੜਾ ਅੱਜ ਪੰਜਾਬ ਪ੍ਰਤੀ ਇੰਨਾ ਹੇਜ ਉਹਨਾਂ ਨੂੰ ਆ ਰਿਹਾ ਸੀ, ਜਿੰਨਾ ਇੰਨਾ ਉਹਨਾਂ ਦਾ ਦਿਲ ਪਿਘਲ ਰਿਹਾ ਸੀ, ਉਹ ਬਿਆਨ ਬਾਰੇ ਵੀ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਸੀ, ਦੱਸ ਦੇਣਾ ਚਾਹੀਦਾ ਸੀ ਵੀ ਇਹ ਦੇਣ ਦੀ ਕੀ ਜ਼ਰੂਰਤ ਸੀ ਕਿ ਜੀ ਪੰਜਾਬ ਨੂੰ ਕੰਟਰੋਲ ਕਰਨ ਲਈ ਹਰਿਆਣਾ ਸਾਡੇ ਕੰਟਰੋਲ 'ਚ ਚਾਹੀਦਾ। ਇਹਦਾ ਮਤਲਬ ਪੰਜਾਬ ਨਾਲ ਪ੍ਰੇਮ ਤਾਂ ਉੱਥੋਂ ਨਜ਼ਰ ਆਉਂਦਾ ਨਾ ਅਸਲ ਦੇ ਵਿੱਚ ਕੀ ਹੈ।
ਹੂੰ।
ਸੋ ਉਹ ਚੀਜ਼ਾਂ ਨੇ ਜਿਹੜੀਆਂ ਗਰਾਊਂਡ ਪੱਧਰ ਤੇ ਜਿਹੜੀ ਨਫ਼ਰਤ ਇਹ ਬੀਜ ਚੁੱਕੇ ਨੇ ਨਾ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਤਲਬ ਜੇ ਇਹ ਸਮਝਣ ਕਿ ਅਸੀਂ ਇੱਕ ਹਿੱਸੇ ਨੂੰ ਇੱਥੋਂ ਇਹ ਵੋਟ ਇੰਨੇ ਪਰਸੈਂਟ ਇਸ ਨਾਅਰੇ ਨਾਲ ਆ ਜਾਊ, ਇਹ ਵੋਟ ਇਸ ਪਰਸੈਂਟ ਨਾਲ ਆ ਜਾਊ, ਇੱਦਾਂ ਨਹੀਂ ਹੋਣਾ। ਮਤਲਬ ਗੁੰਝਲਦਾਰ ਹੈ ਸੀਨ ਬਹੁਤ।
ਡਾਕਟਰ ਸਾਹਿਬ, ਮੋਦੀ ਸਾਹਿਬ ਨੇ ਅੱਜ ਇੱਕ ਵੱਖਰੀ ਗੱਲ ਜਿਹੜੀ ਹੋਰ ਜਿਹੜੀ ਪੰਜਾਬ ਦੀ ਹਕੂਮਤ ਤੇ ਆਮ ਆਦਮੀ ਪਾਰਟੀ ਤੇ ਇੰਡੀਆ ਗੱਠਜੋੜ ਦੇ ਮੁਤਲਕ ਉਹਨਾਂ ਨੇ ਕਿਹਾ ਕਿ ਪਾਰਟੀਆਂ ਬੇਸ਼ੱਕ ਇਹ ਦੋਨੋਂ ਨੇ, ਦੋ ਨੇ, ਪਰ ਦੁਕਾਨ ਇੱਕ ਹੈ। ਦਿੱਲੀ ਦੇ ਵਿੱਚ ਇਹ ਗੱਲ ਵੱਖਰੀਆਂ ਨੇ, ਇੱਕ ਦੁਕਾਨ ਚੱਲ ਰਹੀ ਹੈ। ਕਹਿੰਦਾ ਭਾਵ ਕਿ ਉਹ ਕੀ ਆਪਣੇ ਵੋਟਰਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਕਿ ਦੁਕਾਨ ਇੱਕ ਹੈ, ਪਾਰਟੀਆਂ ਦੋ ਨੇ, ਪਰ ਪੰਜਾਬ ਦੇ ਵਿੱਚ ਤਾਂ ਇਹ ਮਤਲਬ ਇਕੱਠੇ ਨਹੀਂ ਨਾ ਲੜ ਰਹੇ, ਆਪ ਤੇ ਕਾਂਗਰਸ ਇੱਕ ਦੂਜੇ ਦੇ ਖਿਲਾਫ ਲੜ ਰਹੇ ਆ, ਪਰ ਦੁਕਾਨ ਫਿਰ ਵੀ ਇੱਕ ਹੋਣੀ, ਮੋਦੀ ਸਾਹਿਬ ਦਾ ਕਹਿਣਾ। ਜੀ ਡਾਕਟਰ ਸਾਹਿਬ।
ਉਹ ਕਾਂਗਰਸ ਤੇ ਆਪ ਦੇ ਉੱਪਰ ਅਸੀਂ ਅਟੈਕ ਕਰ ਰਹੇ ਸੀਗੇ ਕਿ ਬੇਸਿਕਲੀ ਅੰਦਰੋਂ ਇਹ ਇੱਕ ਹੀ ਨੇ, ਪਰ ਇਹ ਥੋੜ੍ਹਾ ਜਿਹਾ ਅੱਧਾ ਸੱਚ ਬੋਲਿਆ ਉਹਨੇ। ਸਾਰਾ ਸੱਚ ਬੋਲੀਏ ਤਾਂ ਸਾਰੇ ਸਿਆਸਤਦਾਨ ਅੰਦਰੋਂ ਇੱਕੋ ਹੀ ਨੇ।
ਹੂੰ ਜੀ ਜੀ।
ਉਹਨੂੰ ਇਹ ਕਹਿ ਦੇਣਾ ਚਾਹੀਦਾ ਸੀ ਕਿ ਬੇਸ਼ੱਕ ਰੇਹੜੀਆਂ ਲਹਿਦਾ ਲਹਿਦਾ ਲੱਗੀਆਂ ਹੋਈਆਂ ਨੇ, ਮਾਲ ਇੱਕ ਦੁਕਾਨ ਦਾ ਹੀ ਵਿਕ ਰਿਹਾ ਸਾਰੀਆਂ ਦੇ ਉੱਪਰ, ਨਫ਼ਰਤ ਦੀ ਰਾਜਨੀਤੀ ਹੀ ਵਿਕ ਰਹੀ ਹੈ ਅਸਲ ਦੇ ਵਿੱਚ।
ਹੂੰ ਹੂੰ
ਦੂਜਾ ਉਹਨਾਂ ਨੇ ਭਗਵੰਤ ਮਾਨ ਬਾਰੇ ਕਿਹਾ ਕਿ ਉਹ ਕਾਗਜ਼ੀ ਚੀਫ ਮਿਨਿਸਟਰ ਹੈ। ਇਹ ਤਾਂ ਗੱਲ ਉਹਨਾਂ ਦੀ ਬਿਲਕੁਲ ਸੱਚੀ ਹੈ, ਕਿਉਂਕਿ ਪੰਜਾਬ ਵਿੱਚ ਰਾਜ ਤਾਂ ਬੇਸਿਕਲੀ ਸੈਂਟਰ ਵਾਲਿਆਂ ਦਾ ਹੀ ਚੱਲ ਰਿਹਾ, ਭਗਵੰਤ ਮਾਨ ਦੀ ਤਾਂ ਵਿਚਾਰੇ ਕੋਈ ਨਹੀਂ ਚੱਲ ਰਹੀ, ਇਸ ਕਰਕੇ ਕਾਗਜ਼ੀ ਤਾਂ ਹੈਗਾ ਹੀ ਹੈ ਉਹ ਤਾਂ, ਇਹ ਗੱਲ ਬਾਰੇ ਤਾਂ ਕੋਈ ਝੂਠ ਨਹੀਂ ਹੈ।
ਹੂੰ ਹੂੰ
ਸੋ
ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਇਹਦੇ ਰਿਐਕਸ਼ਨ ਸੀਐਮ ਸਾਹਿਬ ਦਾ ਕੀ ਆਉਂਦਾ ਹੈ, ਆਉਣਾ ਚਾਹੀਦਾ ਹੈ ਜੀ।
ਉਹ ਵੋਟਰ ਨੂੰ ਅਸਲ 'ਚ ਇਹ ਦੱਸਣਾ ਚਾਹੁੰਦੇ ਸੀਗੇ ਕਿ ਜਿਹੜਾ ਇਹਨਾਂ ਦਾ ਆਪ ਤੇ ਇਹ ਜਿਹੜਾ ਦਿਖਾਵਾ ਕਰ ਰਹੇ ਨੇ ਉੱਪਰੋਂ, ਅੰਦਰੋਂ ਇਹ ਇੱਕ ਨੇ, ਅੰਦਰੋਂ ਤਾਂ ਦੂਜੇ ਵੀ ਇੱਕੋ ਹੀ ਨੇ। ਅੱਜ ਹਰਮਿੰਦਰ ਸਿੰਘ ਜੱਸੀ ਬੀਜੇਪੀ ਜੁਆਇਨ ਕਰ ਗਿਆ, ਜੇ ਅੰਦਰੋਂ ਇੱਕ ਨਹੀਂ ਹਨ ਤਾਂ ਬੀਜੇਪੀ ਨੂੰ ਇਹ ਬੜੀ ਦੇਰ ਤੋਂ ਪਹਿਲਾਂ ਚਾਹੀਦਾ ਸੀ ਕਿ ਅਸੀਂ ਕਾਂਗਰਸ ਮੁਕਤ ਭਾਰਤ ਬਣਾਉਣਾ ਚਾਹੁੰਦੇ ਹਾਂ। ਮੋਦੀ ਸਾਹਿਬ ਨੇ ਤਾਂ ਡਿਕਲੇਅਰ ਕਰਿਆ ਸੀ, ਫਿਰ ਕੋਈ ਕਾਂਗਰਸੀ ਇਹਨਾਂ ਨੂੰ ਬੀਜੇਪੀ 'ਚ ਸ਼ਾਮਲ ਨਹੀਂ ਸੀ ਕਰਨਾ ਚਾਹੀਦਾ। ਜੇ ਕਾਂਗਰਸ ਮੁਕਤ ਕਰਨਾ ਚਾਹੁੰਦੇ ਸੀ, ਅੱਜ ਉਹ ਸਾਰੇ ਛੱਡ ਕੇ, ਅੱਜ ਕੇਜਰੀਵਾਲ, ਅੱਜ ਭਗਵੰਤ ਮਾਨ, ਅੱਜ ਮਤਲਬ ਕਾਂਗਰਸ ਦੇ ਸਾਰੇ ਲੀਡਰ ਬੀਜੇਪੀ ਜੁਆਇਨ ਕਰਨੀ ਚਾਹਣ ਤਾਂ ਦਰਬਾਰਾ ਖੁੱਲ੍ਹਾ ਦੁਬਾਰਾ।
ਜੀ ਜੀ ਜੀ। ਹੂੰ ਜੀ ਜੀ ਜੀ।
ਦੁਕਾਨ ਤਾਂ ਇੱਕੋ ਹੀ ਹੋਈ ਨਾ, ਦੁਕਾਨ ਤਾਂ ਸੱਤਾ ਦੀ ਹੈ, ਸਾਰੇ ਸੱਤਾ ਚਾਹੁੰਦੇ ਨੇ ਅਸਲ ਦੇ ਵਿੱਚ। ਸੋ ਉਹ 'ਚ ਵੀ ਉਹ ਡਿਫਰੈਂਟ ਨੇ।
ਡਾਕਟਰ ਸਾਹਿਬ ਜੀ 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 ਜੀ। ਡਾਕਟਰ ਸਾਹਿਬ, ਜੇਕਰ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਦਾ ਅੱਜ ਪੰਜਾਬ ਦਾ ਪਹਿਲਾ ਦੌਰਾ ਹੈ ਤੇ ਕੱਲ੍ਹ ਵੀ ਉਹਨਾਂ ਦੀਆਂ ਦੋ ਰੈਲੀਆਂ ਹੈਗੀਆਂ ਨੇ, ਤਾਂ ਉਹ ਕੀ ਪਟਿਆਲੇ ਬਾਰੇ ਜਾਂ ਜਿਹੜੀਆਂ ਅੱਜ ਉਹਨਾਂ ਨੇ 4-5 ਲੋਕ ਸਭਾ ਜਿਹੜੀਆਂ ਸੀਟਾਂ ਸਨ, ਜਿਵੇਂ ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਸੰਗਰੂਰ, ਇਹਨਾਂ ਦੇ ਉਮੀਦਵਾਰ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ, ਇਨਕਲੂਡ ਪਟਿਆਲਾ ਤੇ ਹੈ ਹੀ ਹੈ ਪਰਨੀਤ ਕੌਰ। ਪਰ ਕੀ ਉਹ ਐਨਾਲਿਸਿਸ ਬੀਜੇਪੀ ਵੱਲੋਂ ਵੱਡੇ ਪੱਧਰ ਉੱਤੇ ਕੋਈ ਸਾਹਮਣੇ ਅੱਜ ਉਹਨਾਂ ਕੋਲ ਪਹੁੰਚੇਗਾ ਕਿ ਸਾਡੀ ਪੰਜਾਬ ਦੇ ਵਿੱਚ ਖਾਸ ਕਰਕੇ ਜਿੱਥੇ ਰੈਲੀ ਹੋਈ ਹੈ, ਜਿਨ੍ਹਾਂ ਆਪਣੀਆਂ ਲੋਕ ਸਭਾ ਸੀਟਾਂ ਲਈ ਭਾਜਪਾ ਦੀ ਕੀ ਪੋਜੀਸ਼ਨ ਹੈ, ਕੀ ਹੁਲਾਰਾ ਮਿਲਿਆ, ਕੋਈ ਇੱਦਾਂ ਦਾ ਤਾਂ ਇੰਟਰਨਲ ਕੋਈ ਘੋਖ ਕਰਨਗੇ ਜਾਂ ਹੋਏਗੀ, ਕਿਵੇਂ ਹੁੰਦਾ ਇਹ ਸਾਰਾ ਕੁਛ?
ਦੇਖੋ, ਇੰਟਰਨਲ ਤਾਂ ਉਹਨਾਂ ਨੇ ਕੀ ਮੰਨਣਾ ਹੈ, ਲੀਡਰਾਂ ਨੂੰ ਤਾਂ ਕੁਝ ਪਤਾ ਨਹੀਂ ਹੁੰਦਾ। ਰਿਪੋਰਟ ਤਾਂ ਅਫਸਰ ਦੇਣਗੇ ਪੁਲਿਸ ਦੇ ਤੇ ਇੰਟੈਲੀਜੈਂਸ ਦੇ।
ਹੂੰ
ਉਹ ਰਿਪੋਰਟ ਇਹ ਸਿੰਪਲ ਇਹ ਦੇਣਗੇ ਕਿ ਅਸੀਂ ਬਹੁਤ ਕਾਮਯਾਬ ਰਹੇ, ਕਿਸੇ ਕਿਸਾਨ ਨੂੰ ਅਸੀਂ ਨੇੜੇ ਨਹੀਂ ਢੁੱਕਣ ਦਿੱਤਾ, ਸਾਡੇ ਇਕੱਠ ਕਰਨ ਦੇ ਉੱਪਰ ਕੋਈ ਅਸਰ ਨਹੀਂ ਹੋ ਸਕਿਆ ਤੇ ਜਿਹੜਾ PM ਦੀ ਜਿਹੜੀ ਰੈਲੀ ਹੈ, ਸਪੀਚ ਹੈ ਜਿਹੜੀ, ਉਹਦਾ ਬੜਾ ਅਸਰ ਹੋਇਆ, ਕਿਉਂਕਿ ਉਹ ਚਾਪਲੂਸ ਹੁੰਦੇ ਨੇ ਜ਼ਿਆਦਾਤਰ।
ਹੂੰ
ਜਿਸ ਤਰ੍ਹਾਂ ਆਪਾਂ ਸੱਚੀਆਂ ਗੱਲਾਂ ਕਰ ਰਹੀਆਂ, ਇਹ ਕਿਸੇ ਨੇ ਨਹੀਂ ਦੱਸਣੀਆਂ।
ਹੂੰ ਹੂੰ ਜੀ ਜੀ ਜੀ।
ਮਤਲਬ ਜਿਹੜੇ ਸਰਵੇ ਨੇ ਉਹ ਇਹੀ ਆਉਣਗੇ ਜੀ, ਇੰਨੇ ਪਰਸੈਂਟ ਵੋਟ ਹੈ, ਇਹਦਾ ਇੰਨੀ ਸਵਿੰਗ ਹੋ ਜੂ, ਫਲਾਣਾ ਹੋ ਜੂ, ਢੀਂਗ ਹੋ ਜੂ। ਸਭ ਤੋਂ ਵੱਡੀ ਪ੍ਰਾਪਤੀ ਉਹਨਾਂ ਦੀ ਜਿਹੜੀ ਹੈ ਸਕਸੈਸ ਅੱਜ ਦੀ ਰੈਲੀ ਦੀ, ਉਹ ਇਹ ਕਿ ਕਿਸਾਨਾਂ ਨੂੰ ਨੇੜੇ ਨਹੀਂ ਫਟਕਣ ਦਿੱਤਾ ਗਿਆ।
ਹੂੰ ਜੀ ਜੀ।
ਮੈਂ ਇਹ ਸਮਝਦਾ ਵੀ ਇਹ ਐਡਮਿਨਿਸਟ੍ਰੇਟਿਵਲੀ ਤਾਂ ਇਹ ਸਕਸੈਸਫੁਲ ਹੈ, ਜਿੱਤ ਵੀ ਕਹਿ ਸਕਦੇ ਹਾਂ ਇਹਨੂੰ। ਪੰਜਾਬ ਗੌਰਮੈਂਟ ਵੀ ਇਹ 'ਚ ਸ਼ਾਮਲ ਸੀ ਕਿ ਦੋਨੇ ਰਲੇ ਹੋਏ ਸੀ ਕਿ ਕਿਸਾਨਾਂ ਦੀ ਇੱਕ ਵੀ ਪੇਸ਼ ਨਹੀਂ ਜਾਣ ਦਿੱਤੀ ਉਹਨਾਂ ਨੇ।
ਹੂੰ
ਪਰ ਇਹ ਪੋਲੀਟੀਕਲ ਡਿਫੀਟ ਹੈ ਕਿ ਜਿਹੜੇ ਦੋਨੇ ਹੀ ਇੱਕ ਥਾਪੜ ਥਾਪੜ ਕਹਿ ਰਹੇ ਨੇ ਕਿ ਅਸੀਂ ਮਤਲਬ ਮੈਂ ਤੇਰੀ ਮੈਂ ਤੇਰੀ ਜਿਹੜਾ ਗੀਤ ਗਾ ਰਹੇ ਨੇ, ਉਹ ਇਹ ਹੈ ਕਿ ਉਹ ਟੋਲ ਪਲਾਜ਼ਿਆਂ ਤੇ ਦਿਖ ਜਾਂਦਾ ਕਿ ਕਿਹਦੇ ਨੇ।
ਹੂੰ ਜੀ।
ਤੁਸੀਂ ਏਸੀ ਗੱਡੀਆਂ 'ਚ ਬੈਠ ਕੇ ਠੰਡੇ ਆਰਾਮ ਦੇ ਨਾਲ, ਮਤਲਬ YPS ਤੋਂ ਪੋਲੋ ਗਰਾਊਂਡ ਤੱਕ 1000 ਬੰਦਾ ਲੱਗਿਆ ਹੋਇਆ ਸੀ, ਜਿੱਥੋਂ ਮੇਰਾ ਖਿਆਲ ਹੈ ਕੁਛ ਕੁ 100 ਗਜ਼ਾਂ ਦੀ ਦੂਰੀ ਦੇ ਉੱਪਰ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਕਹਿ ਤੁਸੀਂ ਰਹੇ ਹੋ ਕਿ ਅਸੀਂ ਲੋਕਾਂ ਦੇ ਬੰਦੇ ਹਾਂ ਜੀ, ਲੋਕ ਸਾਡੇ ਦਿਲ 'ਚ ਵਸਦੇ ਨੇ, ਅਸੀਂ ਲੋਕਾਂ ਦੇ ਦਿਲ 'ਚ ਵਸਦੇ ਹਾਂ। ਉਹ ਤਾਂ ਟੋਲ ਪਲਾਜ਼ਿਆਂ ਤੇ ਜਾ ਕੇ ਹਾਲ ਦੇਖਣਾ ਸੀ ਨਾ ਫਿਰ।
ਹੂੰ ਜੀ ਜੀ।
ਮੈਂ ਕਿਹਾ ਪੋਲੀਟੀਕਲੀ ਇਹ ਡਿਫੀਟ ਹੈ, ਪੋਲੀਟੀਕਲੀ ਫੇਲਿਅਰ ਹੈ, ਇਹ ਐਡਮਿਨਿਸਟ੍ਰੇਟਿਵ ਸਕਸੈਸ ਹੈ, ਸੱਤਾ ਦੀ।
ਕਹਿੰਦਾ ਭਾਵ ਕਿ ਜਿਹੜਾ ਸੀਨ ਹੈ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਦਾ, ਉਹ ਪ੍ਰਧਾਨ ਮੰਤਰੀ ਮੋਦੀ ਤੱਕ ਉਸ ਕਦਰ ਨਹੀਂ ਪਹੁੰਚੇਗਾ ਜਿੰਨਾ ਲੋੜ ਹੈ, ਜਿੰਨੀ ਭਾਜਪਾ ਨੂੰ ਵੀ ਲੋੜ ਹੈ ਕਹਿੰਦਾ ਅਸਲੀਅਤ ਜਾਣਨ ਦੀ, ਕਿਉਂਕਿ ਹਾਲੇ 5-7 ਦਿਨ ਹੈ ਨੇ, ਉਹ ਹੋਰ ਵੀ ਹਮਲਾ ਮਾਰ ਸਕਦੇ ਨੇ, ਕੋਈ ਕੋਸ਼ਿਸ਼ ਕਰ ਸਕਦੇ ਨੇ ਜੀ।
ਇਹ ਪਹੁੰਚਣ ਦੀ ਨਹੀਂ ਹੁੰਦੀ ਭਿੰਡਰ ਸਾਹਿਬ ਗੱਲ, ਕਿਉਂਕਿ ਸੱਤਾ ਦਾ ਹੰਕਾਰ ਐਸਾ ਹੈ ਕਿ ਦਿਖਦਾ ਨਹੀਂ। ਇਹ ਤਾਂ ਜਦੋਂ ਬੰਦਾ ਕੁਰਸੀ ਤੋਂ ਉਤਰ ਕੇ ਥੱਲੇ ਗਿਰਦਾ ਉਦੋਂ ਹੀ ਸਮਝ ਆਉਂਦੀ ਹੈ।
ਹੂੰ ਜੀ ਜੀ ਜੀ
ਇਹ ਤਾਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਣੀ ਚਾਹੀਦੀ ਹੈ ਗੱਲ ਕਿ ਮਤਲਬ ਭਾਈ ਸੱਤਾ ਤੋਂ ਉਤਰ ਕੇ ਕੀ ਹਾਲ ਹੁੰਦਾ ਬੰਦੇ ਦਾ। ਅੱਛਾ, ਜਦੋਂ ਦੁਬਾਰਾ ਸੱਤਾ ਤੇ ਆ ਜਾਂਦਾ ਉਹੀ ਗਰੂਰ ਫੇਰ ਆ ਜਾਂਦਾ ਬੰਦੇ 'ਚ। ਸਿੰਪਲ ਜਿਹੀ ਗੱਲ ਹੈ। ਤਾਂ ਮਤਲਬ ਇਹ ਹੁਣ ਨਹੀਂ, ਆਪਾਂ ਕਦ ਤੇ ਦੇਖਦੇ ਆ ਰਹੇ ਹਾਂ ਸਦੀਆਂ ਤੋਂ, ਇਹ ਤਾਂ ਅੱਜ ਦੀ ਗੱਲ ਥੋੜ੍ਹਾ ਹੈ। ਕਿਉਂਕਿ ਉਹ ਦੋ ਰੂਪ ਹੁੰਦੇ ਨੇ। ਜਦੋਂ ਰਾਜਾ ਬਨਵਾਸ ਕੱਟਦਾ ਨਾ, ਉਦੋਂ ਤਾਂ ਉੱਥੇ ਵਿਚਾਰਾ ਚਰਵਾਹਿਆਂ ਦੇ ਨਾਲ ਹੋਰਨਾਂ ਨਾਲ ਜੱਫੀਆਂ ਪਾਉਂਦਾ, ਮਿਲਦਾ ਗਿਲਦਾ। ਜਦੋਂ ਤਖਤ ਤੇ ਬਹਿ ਜਾਂਦਾ ਫਿਰ ਕੌਣ ਨੇੜੇ ਲੱਗਣ ਦਿੰਦਾ? ਪਰ ਫਿਰ ਅਕਲ ਵੀ ਉਹੋ ਜਿਹੀ ਹੋ ਜਾਂਦੀ ਹੈ। ਸੋ ਅਜੇ ਸੱਤਾ ਦੇ ਗਰੂਰ 'ਚ ਨੇ ਉਹ ਪੂਰੀ ਤਰ੍ਹਾਂ, ਉਹਨਾਂ ਨੂੰ ਬਿਲਕੁਲ ਕਿਸਾਨਾਂ ਦਾ ਦਰਦ ਨਹੀਂ ਦਿਖ ਰਿਹਾ, ਧਮਕੀਆਂ ਦੇ ਰਹੇ ਨੇ। ਜੇ ਜਿੱਤ ਗਏ ਤਾਂ ਉਹਨਾਂ ਨੂੰ ਖੜਕਾਉਣਗੇ ਵੀ, ਇਹ 'ਚ ਕੋਈ ਗੱਲ ਨਹੀਂ। ਕਿਸਾਨਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਔਰ ਇਕੱਠੇ ਹੋਣਾ ਚਾਹੀਦਾ ਹੈ। ਪਰ ਇਹ ਜ਼ਰੂਰ ਹੈ ਕਿ ਕਿਸਾਨਾਂ ਦੇ ਲਈ ਇਹ ਅੱਜ ਨਿਰਾਸ਼ਾ ਦਾ ਦਿਨ ਸੀਗਾ ਕਿ ਉਹਨਾਂ ਦਾ ਪ੍ਰੋਟੈਸਟ ਨਹੀਂ ਹੋਣ ਦਿੱਤਾ ਗਿਆ। ਇਹਨਾਂ ਦੇ ਲਈ ਉਹ ਸੱਤਾ ਦੀ ਜਿੱਤ ਦਾ ਦਿਨ ਹੈ, ਪਰ ਇਹਦੇ ਰਿਜ਼ਲਟ ਚੰਗੇ ਨਹੀਂ ਨਿਕਲਣਗੇ ਇਨ ਦਾ ਲੌਂਗ ਰਨ। ਉਹਨਾਂ ਦੇ ਮਨਾਂ ਦੇ ਵਿੱਚ ਹੋਰ ਗਹਿਰੀ ਸੱਟ ਵੱਜੂਗੀ, ਹੋਰ ਗਹਿਰਾ ਦੁੱਖ ਜਾਊਗਾ, ਹੋਰ ਬੇਵਿਸ਼ਵਾਸੀ ਤੇ ਬੇਚੈਨੀ ਵਧੂਗੀ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿਹੜਾ ਅੱਜ ਦਾ ਦ੍ਰਿਸ਼ ਸਾਰਾ ਪ੍ਰਧਾਨ ਮੰਤਰੀ ਦਾ ਜਿਹੜਾ ਭਾਜਪਾ ਦੀਆਂ ਰੈਲੀਆਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਤੋਰਿਆ, ਪਹਿਲੀ ਰੈਲੀ ਪਟਿਆਲੇ ਦੇ ਵਿੱਚ ਹੋਈ ਤੇ ਉਹਦੇ ਇਰਦ ਗਿਰਦ ਜਿਹੜਾ ਕਿਸਾਨਾਂ ਨੇ ਜਿਹੜੇ ਸਵਾਲ ਕਰਨੇ ਸੀ, ਜਵਾਬ ਲੈਣੇ ਸੀ ਪ੍ਰਧਾਨ ਮੰਤਰੀ ਪਾਸ ਕੋਲੋਂ, ਉਹ ਸਾਰਾ ਕੁਝ ਅੱਜ ਕਿਸਾਨਾਂ ਦਾ ਧਰਿਆ ਧਰਾਇਆ ਰਹਿ ਗਿਆ। ਖੈਰ, ਅੱਗੇ ਵੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਮੇਂ ਇਹ ਸਾਰਾ ਜਿਹੜਾ ਪੰਜਾਬ ਦਾ ਸਿਆਸੀ ਸਿਨੈਰੀਓ ਕਿਵੇਂ ਰਹਿੰਦਾ, ਕਿਉਂਕਿ ਚੋਣਾਂ ਦੇ ਵਿੱਚ ਹੁਣ ਜੇ ਕਹਿ ਲਈਏ ਮੋਟੇ ਤੌਰ ਤੇ ਕਿ ਇੱਕ ਹਫ਼ਤਾ ਹੀ ਬਾਕੀ ਹੈ। ਸੋ ਸਾਡੇ ਨਾਲ ਜੁੜੇ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅੱਜ ਦੇ ਇਸ ਸਾਰੇ ਮਾਮਲੇ ਉੱਤੇ ਵਿਸਤਾਰ ਨਾਲ ਸਾਡੇ ਨਾਲ ਜਿਹੜਾ ਜਾਣਕਾਰੀ ਸਾਂਝੀ ਕੀਤੀ। ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E-Mission Punjabi.